ਆਮ ਆਦਮੀ ਪਾਰਟੀ ਵੱਲੋਂ ਆਪਣੀ ਦੂਸਰੀ ਸੂਚੀ ਜੋ ਹੈ ਉਮੀਦਵਾਰਾਂ ਦੀ, ਉਹ ਜਾਰੀ ਕਰ ਦਿੱਤੀ ਗਈ ਹੈ। ਮੇਰੇ ਨਾਲ ਇਸ ਵੇਲੇ ਸਾਂਸਦ ਭਗਵੰਤ ਮਾਨ ਨੇ, ਉਹਨਾਂ ਤੋਂ ਜਾਣਦੇ ਹਾਂ। ਮਾਨ ਸਾਹਿਬ, ਦੂਸਰੀ ਸੂਚੀ ਆ ਗਈ ਹੈ, ਪਰ 117 ਦੀਆਂ 17 ਸੀਟਾਂ ਦੇ ਜੋ ਪੂਰੇ ਉਮੀਦਵਾਰ ਉਹ ਕਿਸ ਤਰ੍ਹਾਂ ਦੇ ਹੋਣਗੇ? ਔਰ ਜੇਕਰ ਅਸੀਂ ਜਿੱਦਾਂ ਵੱਡੇ ਪੇੜਾਂ ਦੀ ਤੁਸੀਂ ਗੱਲ ਕਰਦੇ ਹੋ, ਉਹਨਾਂ ਨੂੰ ਸੁੱਟਣ ਦੀ ਗੱਲ ਕੀਤੀ ਜਾ ਰਹੀ ਹੈ, ਉਹਨਾਂ ਸੀਟਾਂ ਤੇ ਕਿਹੜੇ ਉਮੀਦਵਾਰ ਖੜੇ ਕੀਤੇ ਜਾਣ?
ਦੇਖੋ, ਆਲਰੇਡੀ 32 ਹੋ ਗਏ ਜੀ ਡਿਕਲੇਅਰ। ਉਹ 32 ਦੇ ਵਿੱਚ ਇੱਕ ਟੈਕਸੀ ਡਰਾਈਵਰ ਹੈ, ਇੱਕ ਚਪੜਾਸੀ ਦਾ ਬੇਟਾ ਹੈ, ਇੱਕ ਆਮ ਘਰ ਦੀ ਕੁੜੀ ਹੈ, ਕੋਈ ਪ੍ਰੋਫੈਸਰ ਹੈ, ਕੋਈ ਵਕੀਲ ਹੈ, ਇੱਕ ਬ੍ਰਿਗੇਡੀਅਰ ਹੈ ਜਿਹੜਾ ਕਿ ਇੱਕ ਅਕੈਡਮੀ ਚਲਾ ਰਿਹਾ ਬਲਾਚੌਰ ਚ ਕਿ ਜੇ ਕਿਸੇ ਨੇ ਫੌਜ 'ਚ ਭਰਤੀ ਹੋਣਾ ਤਾਂ ਮੈਥੋਂ ਫ੍ਰੀ ਚ ਟ੍ਰੇਨਿੰਗ ਲੈ ਲਓ। ਤੋ ਇਹਦੇ ਵਿੱਚ ਕਿਸਾਨ ਵਿੰਗ ਵਾਲੇ ਨੇ, ਸੋਸ਼ਲ ਵਰਕਰ ਨੇ, ਠੀਕ ਹੈ ਜੀ। ਔਰ 25 25 ਸਾਲ ਦਾ ਮੁੰਡਾ, 25 ਸਾਲ ਦਾ ਮੁੰਡਾ ਸਮਰਵੀਰ ਫਾਜ਼ਿਲਕਾ ਤੋਂ, ਉਹਨੂੰ ਟਿਕਟ ਦਿੱਤੀ ਹੈ। ਸੋ ਆਮ ਆਦਮੀ ਪਾਰਟੀ ਆਪਦੇ ਸੰਗਠਨ 'ਚ ਕੰਮ ਕਰਨ ਵਾਲੇ ਮਿਹਨਤੀ ਬੰਦਿਆਂ ਨੂੰ, ਆਮ ਲੋਕਾਂ ਨੂੰ ਟਿਕਟ ਦੇ।
ਆਮ ਆਦਮੀ ਪਾਰਟੀ ਇੱਕ ਸਭ ਤੋਂ ਵੱਡਾ ਮੁੱਦਾ ਲੈ ਕੇ ਚੱਲ ਰਹੀ ਪੰਜਾਬ ਦੇ ਵਿੱਚ ਨਸ਼ੇ ਦਾ, ਔਰ ਜਦੋਂ ਵੀ ਨਸ਼ੇ ਦੀ ਗੱਲ ਕੀਤੀ ਜਾਂਦੀ ਹੈ ਤਾਂ ਪੰਜਾਬ ਦੇ ਕੈਬਨਿਟ ਮੰਤਰੀ ਜੋ ਨੇ ਬਿਕਰਮ ਮਜੀਠੀਆ, ਉਹਨਾਂ ਦਾ ਨਾਂ। ਪਰ ਜੇਕਰ ਅਸੀਂ ਉਸ ਹਲਕੇ ਤੋਂ ਉਮੀਦਵਾਰ ਦੀ ਗੱਲ ਕਰੀਏ ਤਾਂ ਕਿਸ ਤਰ੍ਹਾਂ ਦਾ, ਕੀ ਜੇਕਰ ਤੁਹਾਨੂੰ ਮੌਕਾ ਮਿਲਦਾ ਤੁਸੀਂ ਉਸ ਸੀਟ ਤੋਂ ਲੜਨ ਨੂੰ ਤਿਆਰ?
ਮੈਂ ਤਾਂ ਜੀ ਪੰਜਾਬ ਦੇ ਵਿੱਚ ਜਿੱਥੋਂ ਮਰਜ਼ੀ ਮੈਨੂੰ ਪਾਰਟੀ ਕਹਿ ਦੇ, ਮੈਂ ਕੰਮ ਕਰਨ ਨੂੰ ਤਿਆਰ ਹਾਂ। ਮੈਂ ਤਾਂ ਪੰਜਾਬ ਦੀਆਂ ਕੰਧਾਂ ਤੇ ਪੋਸਟਰ ਲਾਉਣ ਨੂੰ ਵੀ ਤਿਆਰ ਹਾਂ। ਮਿਸ਼ਨ ਪੰਜਾਬ ਹੈ ਸਾਡਾ, ਮਿਸ਼ਨ ਲਾਲ ਬੱਤੀ ਜਾਂ ਮਿਸ਼ਨ ਐਮਐਲਏ ਨਹੀਂ ਹੈਗਾ। ਮੈਂ ਬਹੁਤ ਵਾਰੀ ਕਹਿ ਚੁੱਕਿਆ, ਜਿਹੜੀਆਂ ਵੱਡੀਆਂ ਤੋਪਾਂ ਨੇ, ਆਮ ਆਦਮੀ ਪਾਰਟੀ ਵੱਡੀਆਂ ਤੋਪਾਂ ਦੇ ਵਿਰੁੱਧ ਲੜਨ ਵਾਸਤੇ ਮਸ਼ਹੂਰ ਹੈ। ਅਰਵਿੰਦ ਕੇਜਰੀਵਾਲ ਨੇ ਸ਼ੀਲਾ ਦੀਕਸ਼ਤ ਦੇ ਖਿਲਾਫ ਕਾਗਜ਼ ਭਰੇ ਸੀ, ਮੋਦੀ ਦੇ ਵਿਰੁੱਧ ਲੜੇ ਸੀ, ਰਾਹੁਲ ਗਾਂਧੀ ਦੇ ਖਿਲਾਫ ਕੁਮਾਰ ਵਿਸ਼ਵਾਸ ਲੜੇ ਸੀ। ਸੋ ਇਸ ਕਰਕੇ ਅਸੀਂ ਇਹ ਨਹੀਂ ਡਰਦੇ ਕਿ ਮੂਹਰੇ ਕੌਣ ਹੈ। ਅਸੀਂ safety and success never run along with. ਇਹ ਨਹੀਂ ਹੋ ਸਕਦਾ ਕਿ ਤੁਸੀਂ ਸੇਫ ਵੀ ਰਹੋ ਤੇ ਸਕਸੈਸਫੁਲ ਵੀ ਹੋ ਜਾਓ। ਅਸੀਂ ਪੰਜਾਬ ਨੂੰ ਬਚਾਉਣ ਲਈ ਰਿਸਕ ਲੈਣ ਨੂੰ ਤਿਆਰ ਹਾਂ। ਮੈਂ ਤਾਂ ਇੱਛਾ ਪ੍ਰਗਟ ਕੀਤੀ ਹੈ ਕਿ ਜੇ ਆਮ ਆਦਮੀ ਪਾਰਟੀ ਮੈਨੂੰ ਐਮਐਲਏ ਇਲੈਕਸ਼ਨ ਲੜਾਉਣਾ ਚਾਹੁੰਦੀ ਹੈ ਤਾਂ ਮੈਂ ਸੁਖਬੀਰ ਬਾਦਲ ਦੇ ਵਿਰੁੱਧ ਲੜਨਾ ਚਾਹੁੰਦਾ, ਕਿਉਂਕਿ ਜਦੋਂ ਇੱਕ ਵਾਰੀ ਹਾਰ ਜਾਂਦਾ ਨਾ ਵੱਡੇ, ਫਿਰ ਸ਼ੀਲਾ ਦੀਕਸ਼ਤ ਵਾਂਗੂ ਸੰਨਿਆਸ ਲੈਣਾ ਪੈਂਦਾ।